Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਨੇ ਗੁਰਦੁਆਰਾ ਸ਼੍ਰੀ ਨਾਨਕਿਆਣਾ ਸਾਹਿਬ ਦੇ। ਇਸ ਤੋਂ ਪਹਿਲੀ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕੀਤੇ ਸੀ ਗੁਰਦੁਆਰਾ ਸ਼੍ਰੀ ਅਕੋਈ ਸਾਹਿਬ ਦੇ। ਇਹ ਗੁਰਦੁਆਰਾ ਸਾਹਿਬ ਵੀ ਸ਼੍ਰੀ ਅਕੋਈ ਸਾਹਿਬ ਤੋਂ ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਸੰਗਰੂਰ ਤੋਂ ਜਦੋਂ ਆਪਾਂ ਨਾਭੇ ਵੱਲ ਜਾਂਦੇ ਆਂਗੇ, ਉਸ ਰੋਡ ਤੇ ਸਥਿਤ ਹੈਗਾ। ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਸ੍ਰੀ Guru Nanak Dev Ji ਤੇ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈਗਾ। ਪਾਤਸ਼ਾਹੀ ਪਹਿਲੀ ਸ੍ਰੀ ਅਕੋਈ ਸਾਹਿਬ ਨਗਰ ਤੋਂ ਚੱਲ ਕੇ ਇਸ ਸਥਾਨ ਤੇ ਆਏ ਨੇਗੇ। ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ, ਆਪਾਂ ਉੱਥੇ ਪਹੁੰਚ ਕੇ ਤੁਹਾਡੇ ਨਾਲ ਸਾਂਝ ਪਾਵਾਂਗੇ, ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਇਸ ਟਾਈਮ ਤੇ ਆਪਾਂ ਰੁਕੇ ਹਾਂ ਜੀ ਸੰਗਰੂਰ ਤੋਂ ਨਾਭਾ ਮੇਨ ਰੋਡ ਦੇ ਉੱਤੇ। ਭਲਵਾਨ ਹੁੰਦੇ ਹੋਏ ਜਦੋਂ ਆਪਾਂ ਨਾਭੇ ਤੋਂ ਸੰਗਰੂਰ ਵੱਲ ਆਉਣੇ ਆਂਗੇ ਤਾਂ ਮੇਨ ਰੋਡ ਦੇ ਕਿਨਾਰੇ ਤੇ ਗੁਰਦੁਆਰਾ ਸ਼੍ਰੀ ਨਾਨਕਿਆਣਾ ਸਾਹਿਬ ਦੀ ਇਹ ਇਮਾਰਤ ਬਣੀ ਹੋਈ ਹੈਗੀ। ਇਹ ਸਥਾਨ ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਛੇਵੀਂ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈਗਾ। ਗੁਰਦੁਆਰਾ ਸਾਹਿਬ ਦਾ ਮੁੱਖ ਦਰਵਾਜ਼ਾ ਦਾਖਲ ਹੋ ਕੇ ਜਿਵੇਂ ਹੀ ਆਪਾਂ ਅੰਦਰ ਅੱਗੇ ਵੱਧਦੇ ਆਂਗੇ ਤਾਂ ਸਾਹਮਣੇ ਦਰਸ਼ਨੀ ਡਿਊਟੀ ਨਜ਼ਰ ਪੈਂਦੀ ਆ। ਇੱਧਰ ਮੇਰੇ ਸੱਜੇ ਹੱਥ ਪਾਰਕ ਆ ਜਾਂਦਾ ਤੇ ਮੇਰੇ ਖੱਬੇ ਹੱਥ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ ਜਾਂਦੀ ਹੈ ਜੀ। ਜਿਵੇਂ ਹੀ ਆਪਾਂ ਦਰਸ਼ਨੀ ਡਿਊਟੀ ਤੋਂ ਅੰਦਰ ਦਾਖਲ ਹੁੰਨੇ ਆਂਗੇ ਤਾਂ ਸਾਹਮਣੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਤੇ ਉਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਜੀ ਦੇ ਦਰਸ਼ਨ ਹੁੰਦੇ ਨੇ ਤੇ ਇਹਨਾਂ ਦੋਨਾਂ ਇਮਾਰਤਾਂ ਦੇ ਅੱਗੇ Sarover Sahib ਬਣਿਆ ਹੋਇਆ ਹੈਗਾ। ਨਾਲ ਨਾਲ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਆ ਤੇ ਇਤਿਹਾਸ ਨਾਲ ਵੀ ਸਾਂਝ ਪਾਵਾਂਗੇ, ਤਾਂ ਵੀਡੀਓ ਨਾਲ ਬਣੇ ਰਹੋ ਜੀ। ਹੁਣ ਜੇ ਆਪਾਂ ਗੱਲ ਕਰੀਏ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ, ਤਾਂ ਇਤਿਹਾਸਕਾਰਾਂ ਦੇ ਮੁਤਾਬਕ ਪਾਤਸ਼ਾਹੀ ਪਹਿਲੀ ਜੀ ਸ਼੍ਰੀ ਅਕੋਈ ਸਾਹਿਬ ਤੋਂ ਚੱਲ ਕੇ ਇਸ ਸਥਾਨ ਦੇ ਉੱਤੇ ਆਏ ਨੇਗੇ। ਇਹ ਸਥਾਨ ਸ਼੍ਰੀ ਅਕੋਈ ਸਾਹਿਬ ਤੋਂ ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਗਾ। ਜਿਸ ਸਥਾਨ ਤੇ ਤੁਸੀਂ Sarover Sahib ਦੇਖ ਰਹੇ ਹੋ, ਉਸ ਸਮੇਂ ਇਸ ਸਥਾਨ ਦੇ ਉੱਤੇ ਇੱਕ ਕੱਚੀ ਛੱਪੜੀ ਹੁੰਦੀ ਸੀ। ਇਤਿਹਾਸਕਾਰਾਂ ਦੇ ਮੁਤਾਬਕ Guru Nanak Dev Ji ਮਰਦਾਨੇ ਨਾਲ ਇਸੇ ਛੱਪੜੀ ਦੇ ਕਿਨਾਰੇ ਤੇ ਆ ਕੇ ਵਿਰਾਜੇ ਸੀ ਤੇ ਆਪਣੀ ਭਜਨ ਬੰਦਗੀ ਕਰ ਰਹੇ ਸੀ। ਤਾਂ ਕਲਯੁਗ ਗੁਰੂ ਜੀ ਦੀ ਭਗਤੀ ਦੇ ਵਿੱਚ ਭੰਗਣਾ ਪਾਉਣ ਦੇ ਲਈ ਮੀਂਹ, ਹਨੇਰੀ, ਝੱਖੜ, ਤੂਫਾਨ ਦਾ ਰੂਪ ਲੈ ਕੇ ਆਉਂਦਾ ਗਾ ਤੇ ਗੁਰੂ ਜੀ ਦੀ ਭਗਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦਾ। ਇਹ ਸਭ ਕੁਝ ਦੇਖ ਕੇ ਮਰਦਾਨਾ ਜੀ ਡਰ ਜਾਂਦੇ ਨੇਗੇ, ਮਗਰ Guru Nanak Dev Ji ਅਡੋਲ ਅਵਸਥਾ ਦੇ ਵਿੱਚ ਬੈਠੇ ਰਹਿੰਦੇ ਨੇ। ਇਹ ਸਭ ਕੁਝ ਦੇਖ ਕੇ ਕਲਯੁਗ ਇੱਕ ਮਨੁੱਖ ਦਾ ਰੂਪ ਧਾਰਨ ਕਰਦਾ ਤੇ ਗੁਰੂ ਜੀ ਦੀ ਸ਼ਰਨ ਦੇ ਵਿੱਚ ਆਉਂਦਾ ਗਾ।
Guru Nanak Dev Ji ਉਸ ਦਾ ਉਧਾਰ ਕਰਦੇ ਹੋਏ ਉਸ ਨੂੰ ਸ਼ਾਂਤ ਕਰਦੇ ਨੇ ਤੇ ਵਰਜਦੇ ਨੇ ਕਿ ਅੱਗੇ ਤੋਂ ਜਿਸ ਸਥਾਨ ਤੇ ਵੀ ਭਗਤੀ ਹੋਵੇਗੀ, ਤੂੰ ਉਸ ਸਥਾਨ ਤੋਂ ਬਾਹਰ, ਗੁਰਦੁਆਰਾ ਸਾਹਿਬ ਤੋਂ ਕਿਸੇ ਵੀ ਭਗਤੀ ਦੇ ਸਥਾਨ ਤੋਂ ਬਾਹਰ ਤੇਰਾ ਸਥਾਨ ਜੁੱਤਿਆਂ ਦੇ ਵਿੱਚ ਹੋਵੇਗਾ। ਗੁਰੂ ਜੀ ਤੋਂ ਇਹ ਵਰ ਲੈ ਕੇ ਕਲਯੁਗ ਉਸ ਸਥਾਨ ਤੋਂ ਚਲਾ ਜਾਂਦਾ ਗਾ। ਇਤਿਹਾਸਕਾਰਾਂ ਦੇ ਮੁਤਾਬਕ ਪਾਤਸ਼ਾਹੀ ਛੇਵੀਂ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਇਸ ਸਥਾਨ ਦੇ ਉੱਤੇ ਆਏ ਨੇ। ਜਿਸ ਸਥਾਨ ਤੇ ਆ ਕੇ ਉਹ ਵਿਰਾਜੇ ਨੇ, ਉਸ ਸਥਾਨ ਤੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਬਣਿਆ ਹੋਇਆ ਜੀ। ਇਸ ਗੁਰਦੁਆਰਾ ਸਾਹਿਬ ਦੇ ਨਾਲ ਹੀ ਕਰੀਰ ਦਾ ਉਹ ਰੁੱਖ ਵੀ ਮੌਜੂਦ ਹੈਗਾ, ਜਿਸ ਸਥਾਨ ਤੇ ਆ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਇਹ ਆ ਜਾਂਦਾ ਜੀ ਇੱਧਰ ਗੁਰਦੁਆਰਾ ਮੰਜੀ ਸਾਹਿਬ, ਜਿਸ ਸਥਾਨ ਤੇ ਆ ਕੇ Guru Nanak Dev Ji ਵਿਰਾਜੇ ਸੀ ਤੇ ਇਸ ਦੇ ਨਾਲ ਹੀ ਇੱਧਰ ਗੁਰਦੁਆਰਾ ਪਾਤਸ਼ਾਹੀ ਛੇਵੀਂ ਬਣਿਆ ਹੋਇਆ ਗਾ। ਤਾਂ ਉਹ ਤੁਹਾਨੂੰ ਪਹਿਲਾਂ ਅੰਦਰੋਂ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣੇ ਆ ਜੀ। ਉਸ ਤੋਂ ਬਾਅਦ ਆਪਾਂ ਪਾਤਸ਼ਾਹੀ ਛੇਵੀਂ ਜੀ ਦੇ ਨਾਲ ਇਸ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਜੁੜਦਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਉਹ ਪਹਿਲਾਂ ਅੰਦਰੋਂ ਕਰਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ। ਦਰਬਾਰ ਸਾਹਿਬ ਦੀ ਇਸ ਇਮਾਰਤ ਦੇ ਨਾਲ ਹੀ ਇੱਧਰ ਕਰੀਰ ਸਾਹਿਬ ਦਾ ਰੁੱਖ ਮੌਜੂਦ ਆ ਜੀ, ਜਿਸ ਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆ ਕੇ ਆਪਣਾ ਘੋੜਾ ਬੰਨ੍ਹਿਆ ਸੀ। ਤੁਹਾਨੂੰ ਇੱਧਰ ਵੀ ਦਰਸ਼ਨ ਕਰਵਾਉਣੇ ਆਂਗੇ। ਉਸ ਤੋਂ ਪਹਿਲਾਂ ਇੱਕ ਤੁਹਾਨੂੰ ਇੱਧਰ ਦਿਖਾਉਣੇ ਆਂਗੇ। ਇੱਧਰ ਦੀਵਾਰ ਦੇ ਉੱਤੇ ਪੈਂਤੀ ਅੱਖਰੀ ਲਿਖੀ ਗਈ ਹੈਗੀ ਤੇ ਗੁਰਦੁਆਰਾ ਸਾਹਿਬ ਦੀ ਇਹ ਮਾਨਤਾ, ਜੋ ਵੀ ਸੰਗਤ ਇੱਥੇ ਦਰਸ਼ਨ ਕਰਨ ਆਈ ਇਸ ਸਥਾਨ ਦੇ ਉੱਤੇ ਪੈਂਤੀ ਅੱਖਰੀ ਲਿਖੂਗੀ ਤਾਂ ਉਸ ਨੂੰ ਸਰਬ ਗਿਆਨ ਦੀ ਪ੍ਰਾਪਤੀ ਹੋਊਗੀ। ਇਹ ਇੱਥੋਂ ਦੀ ਮਾਨਤਾ ਜੀ। ਹੁਣ ਜੇ ਇਸ ਗੁਰਦੁਆਰਾ ਸਾਹਿਬ ਦੇ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਸ੍ਰੀ ਅਕੋਈ ਸਾਹਿਬ ਨਗਰ ਤੋਂ ਚੱਲ ਕੇ ਇਸ ਸਥਾਨ ਦੇ ਉੱਤੇ ਆਉਂਦੇ ਨੇਗੇ, ਮਗਰ ਇਸ ਨਗਰ ਦੇ ਲੋਕ ਉਹਨਾਂ ਨੂੰ ਪਛਾਣਦੇ ਨਹੀਂ ਤੇ ਇੱਥੋਂ ਜਾਣ ਲਈ ਆਖਦੇ ਨੇ। ਤਾਂ ਜਾਂਦੇ ਜਾਂਦੇ ਸਹਿਜ ਸੁਭਾਏ ਗੁਰੂ ਜੀ ਆਖਦੇ ਨੇ ਕਿ ਪਿੰਡ ਉੱਜੜ ਜਾਵੇਗਾ ਤੇ ਗੁਰੂ ਜੀ ਇਸ ਸਥਾਨ ਤੋਂ ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਅੱਗੇ ਚਲੇ ਜਾਂਦੇ ਨੇ।
ਤੇ ਜਿਸ ਸਥਾਨ ਤੇ ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਜੋਤੀਸਰ ਸਾਹਿਬ ਮੌਜੂਦ ਆ, ਗੁਰੂ ਜੀ ਉੱਥੇ ਇੱਕ ਬੇਰੀ ਦੇ ਥੱਲੇ ਜਾ ਕੇ ਆਪਣਾ ਆਸਣ ਲਗਾਉਂਦੇ ਨੇ। ਤੇ ਗੁਰੂ ਜੀ ਦੇ ਇੱਥੋਂ ਜਾਣ ਤੋਂ ਮਗਰ ਇੱਥੋਂ ਦੀਆਂ ਸੰਗਤਾਂ ਇਸ ਕਰੀਰ ਸਾਹਿਬ ਦੇ ਰੁੱਖ ਨੂੰ ਕਟਵਾ ਦਿੰਦੀਆਂ ਨੇ ਤੇ ਇੱਥੇ ਕਮਰੇ ਪੈ ਜਾਂਦੇ ਨੇ। ਮਗਰ ਐਸਾ ਕਰਿਸ਼ਮਾ ਹੁੰਦਾ ਕਿ ਇਹ ਕਰੀਰ ਸਾਹਿਬ ਦਾ ਰੁੱਖ ਫਿਰ ਤੋਂ ਹਰਾ ਭਰਾ ਹੁੰਦਾ ਤੇ ਉਸ ਕਮਰੇ ਦੀ ਛੱਤ ਪਾੜ ਕੇ ਉੱਪਰ ਆਉਂਦਾ ਗਾ, ਜਿੱਥੋਂ ਸੰਗਤਾਂ ਨੂੰ ਗੁਰੂ ਸਾਹਿਬ ਦੇ ਬਾਰੇ ਪਤਾ ਲੱਗਦਾ ਤੇ ਉਹ ਮਾਫੀ ਮੰਗਣ ਲਈ ਗੁਰੂ ਜੀ ਕੋਲ ਜਾਂਦੇ ਨੇਗੇ। ਮਗਰ ਗੁਰੂ ਜੀ ਆਖਦੇ ਨੇ ਕਿ ਉਸ ਸਥਾਨ ਦੇ ਲਈ ਜੋ ਬਚਨ ਹੋ ਗਏ ਉਹ ਤਾਂ ਵਾਪਸ ਨਹੀਂ ਲਏ ਜਾ ਸਕਦੇ, ਮਗਰ ਤੁਸੀਂ ਉਸ ਸਥਾਨ ਤੋਂ ਕੁਝ ਦੂਰੀ ਤੇ ਆਪਣਾ ਇੱਕ ਪਿੰਡ ਵਸਾ ਸਕਦੇ ਹੋਗੇ, ਉਹ ਪਿੰਡ ਵਸਦਾ ਰਹੇਗਾ। ਤੇ ਗੁਰੂ ਜੀ ਦੇ ਬਚਨਾਂ ਦੇ ਨਾਲ ਜੋ ਉਹ ਪਿੰਡ ਵਸਿਆ ਸੀ, ਉਹ ਪਿੰਡ ਅੱਜ ਕੱਲ੍ਹ ਮੰਗਵਾਲ ਦੇ ਨਾਂ ਨਾਲ ਜਾਣਿਆ ਜਾਂਦਾ ਜੀ। ਮੰਗਵਾਲ ਮਤਲਬ ਕਿ ਗੁਰੂ ਜੀ ਤੋਂ ਮੰਗ ਕੇ ਲਿਆ ਗਿਆ ਸਥਾਨ, ਮੰਗਵਾਲ ਪਿੰਡ। ਤਾਂ ਇਹ ਸੀ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਤੋਂ ਇਸ ਵੀਡੀਓ ਦੇ ਅਗਲੇ ਪਾਰਟ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਗੁਰਦੁਆਰਾ ਸ਼੍ਰੀ ਜੋਤੀਸਰ ਸਾਹਿਬ ਦੇ। ਤਾਂ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।